ਉਹ ਮੰਮੀ, ਬੱਸ ਕਰ ਜੋ, ਬਹੁਤ ਕੁਝ ਹੋ ਕੇ ਹਟਿਆ ਹਜੇ ਹੀ। ਬਾਹਲਾ ਟਾਈਮ ਨਹੀਂ ਹੋਇਆ ਜਲੂਸ ਨਿਕਲੇ ਨੂੰ।
ਆਪਣੀ ਜ਼ਬਾਨ ਨੂੰ ਬਸ 'ਚ ਰੱਖਿਆ ਕਰ। ਆ ਗਿਆ ਤੀਵੀਂ ਦੇ ਮਗਰ ਲਾ ਕੇ ਗਿਆਨ ਦੇਣ ਮੈਨੂੰ।
ਉਹ ਅੱਜ ਮੈਂ ਮੰਮੀ ਨਾਲ ਗੱਲ ਕਰਕੇ ਰਹੂੰਗਾ ਕਿ ਉਹ ਐਦਾਂ ਕਿਉਂ ਕਰਦੇ ਨੇ। ਉਹ ਮੰਮੀ, ਹਰ ਵਾਰ ਮੈਂ ਤੇਰੀ ਲਿਹਾਜ਼ ਕਰਕੇ ਚੁੱਪ ਹੋ ਜਾਣਾ, ਪਰ ਅੱਜ ਨਹੀਂ।
ਮੈਂ ਕਦੇ ਸੋਚ ਵੀ ਨਹੀਂ ਸੀ ਸਕਦੀ ਵੀ ਮੇਰੀ ਮੰਮੀ ਮੇਰੇ ਨਾਲ ਹੀ ਇਦਾਂ ਕਰ ਸਕਦੇ ਨੇ।
ਪਰ ਤੈਨੂੰ ਇਹ ਨਹੀਂ ਪਤਾ ਵੀ ਇਹਦੇ ਪਿੱਛੇ ਮੈਂ ਕਿੱਡੀ ਵੱਡੀ ਸਕੀਮ ਲਾਈ ਹੋਈ ਹੈ, ਪਰ ਕਿਹੜੀ ਲਾਈ ਹੋਈ ਹੈ ਇਹ ਤਾਂ ਤੈਨੂੰ ਬਾਅਦ 'ਚ ਹੀ ਪਤਾ ਲੱਗੂਗਾ।
ਯਾਰ ਮਨਦੀਪ, ਮੇਰੀ ਬੈਂਕ ਵਾਲੀ ਕਾਪੀ ਕਿੱਥੇ ਹੈ? ਕੱਢ ਕੇ ਲਿਆ ਦਿੰਦੀ, ਅੱਜ ਮੈਂ ਬੈਂਕ ਦਾ ਹੀ ਕੰਮ ਕਰਿਆ ਹੁੰਦਾ।
ਬੈਂਕ ਵਾਲੀ ਕਾਪੀ ਤਾਂ ਜੀ ਅਲਮਾਰੀ 'ਚ ਪਈ ਆ। ਨਾਲੇ ਨਾ ਮੈਂ ਭਾਂਡੇ ਕਰੀ ਜਾਨੀ ਆ, ਤੁਸੀਂ ਜਾ ਕੇ ਆਪਣੇ ਆਪ ਲੈ ਲਓ। ਨਾਲੇ ਮੇਰਾ ਇੱਕ ਕੰਮ ਹੋਰ ਕਰ ਦਿਓ, ਕੁੜੀ ਨੂੰ ਦੇਖ ਲਿਓ ਵੀ ਉਹ ਸੁੱਤੀ ਪਈ ਆ ਕਿ ਜਾਗਦੀ ਆ।
ਚੱਲ ਠੀਕ ਹੈ, ਤੂੰ ਕਰ ਲੈ ਕੰਮ, ਮੈਂ ਆਪੇ ਲੈ ਲੈਣਾ, ਨਾਲੇ ਮੈਂ ਕੁੜੀ ਨੂੰ ਵੀ ਦੇਖ ਲੂੰਗਾ। ਮੰਮੀ ਕੋਲ ਹੋਣੀ ਹੈ। ਮੰਮੀ, ਕੁੜੀ ਕਿੱਥੇ ਹੈ?
ਪੁੱਤ, ਤੇਰੇ ਕਮਰੇ 'ਚ ਤਾਂ ਸੁੱਤੀ ਪਈ ਐ।
ਉਹ ਮੰਮੀ, ਕਮਰੇ 'ਚ ਹੈ ਨਹੀਂ ਕੁੜੀ, ਮੈਂ ਸਾਰਾ ਕਮਰਾ ਦੇਖ ਲਿਆ।
ਪੁੱਤ, ਮੈਂ ਤੇਰੇ ਕਮਰੇ 'ਚ ਪਾ ਕੇ ਆਈ ਸੀ, ਬੈੱਡ ਦੇ ਪਰਲੇ ਪਾਸੇ ਦੇਖ ਲੈ, ਕਿਤੇ ਉੱਧਰ ਡਿੱਗੀ ਨਾ ਪਈ ਹੋਵੇ।
ਉਹ ਮੰਮੀ, ਕੁੜੀ ਤਾਂ ਇੱਥੇ ਵੀ ਨਹੀਂ ਹੈਗੀ। ਮਨਦੀਪ, ਉਹ ਮਨਦੀਪ!
ਹਾਂਜੀ, ਆਉਣੀ ਆ। ਹਾਂਜੀ, ਦੱਸੋ।
ਉਹ ਕੁੜੀ ਕਿੱਥੇ ਹੈ? ਕੁੜੀ ਤਾਂ ਕਮਰੇ 'ਚ ਹੈ ਨਹੀਂ।
ਹੈ ਨਹੀਂ? ਮੈਂ ਤਾਂ ਮੰਮੀ ਨੂੰ ਫੜਾ ਕੇ ਗਈ ਸੀ। ਮੰਮੀ ਜੀ, ਕਿੱਥੇ ਆ ਕੁੜੀ ਮੇਰੀ?
ਨਹੀਂ, ਮੈਂ ਤਾਂ ਸੁੱਤੀ ਪਈ ਨੂੰ ਤੇਰੇ ਕਮਰੇ 'ਚ ਪਾ ਗਈ ਸੀ। ਮੈਂ ਕਿਹਾ ਚੱਲ ਬਿੰਦ ਝੱਟ ਸੌਂ ਜਾਊਗੀ, ਮੈਂ ਆਪਣੇ ਕਮਰੇ 'ਚ ਜਾ ਕੇ ਸੌਂ ਗਈ, ਮੇਰੇ ਵੀ ਅੱਖ ਲੱਗ ਗਈ। ਨਹੀਂ, ਹੁਣ ਮੈਨੂੰ ਕੀ ਪਤਾ ਵੀ ਮੇਰੇ ਸੁੱਤੀ ਪਈ ਤੋਂ ਕਿੱਥੇ ਗਈ। ਨਹੀਂ, ਕੋਈ ਚੱਕ ਕੇ ਤਾਂ ਨਹੀਂ ਲੈ ਗਿਆ ਉਹਨੂੰ?
ਮੰਮੀ, ਇਹ ਮਜ਼ਾਕ ਕਰਨ ਦਾ ਟਾਈਮ ਨਹੀਂ ਹੈਗਾ, ਮੈਨੂੰ ਫਿਕਰ ਹੋਈ ਪਈ ਹੈ ਕਿ ਮੇਰੀ ਕੁੜੀ ਕਿੱਥੇ ਗਈ।
ਨਾ ਕੁੜੀ ਨੇ ਕਿੱਥੇ ਜਾਣਾ, ਇੱਥੇ ਹੀ ਹੋਊਗੀ, ਕੋਈ ਆਂਢੀ ਗੁਆਂਢੀ ਚੱਕ ਕੇ ਲੈ ਗਿਆ ਹੋਊਗਾ। ਤੁਸੀਂ ਤਾਂ ਐਵੇਂ ਹੀ ਡਰਾਮਾ ਕਰੀ ਜਾਂਦੇ ਹੋ।
ਨਾ ਮੰਮੀ, ਅੱਜ ਤੱਕ ਤਾਂ ਕੋਈ ਗਵਾਂਢੀ ਬਿਨਾਂ ਪੁੱਛੇ ਲੈ ਕੇ ਨਹੀਂ ਗਿਆ, ਅੱਜ ਕਿਵੇਂ ਲੈ ਜਾਣਗੇ? ਨੇ ਉਹਨਾਂ ਨੇ ਕੁੜੀ ਨੂੰ ਲੈ ਜਾ ਕੇ ਕੀ ਕਰਨਾ ਹੈ?
ਤੇ ਮੈਂ ਤਾਂ ਤਾਂ ਕਹਿੰਦੀ ਆ, ਆ ਜਵਾਕ ਨਹੀਂ ਆਉਣੇ ਉਹਨੂੰ ਖੜਿਆਉਣ ਵਾਸਤੇ, ਕੀ ਪਤਾ ਉਹੀ ਚੱਕ ਕੇ ਲੈ ਗਏ ਹੁਣ।
ਸਹੀ ਗੱਲ ਹੈ ਜੀ, ਤੁਸੀਂ ਐਂ ਕਰੋ, ਇੱਕ ਵਾਰ ਨਾ ਗਵਾਂਢੀਆਂ ਦੇ ਘਰੇ ਜਾ ਕੇ ਦੇਖ ਆਓ, ਕੀ ਪਤਾ ਜਵਾਕ ਹੀ ਲੈ ਗਏ ਹੁਣ। ਤੁਸੀਂ ਜਾਓ ਜਲਦੀ ਨਾਲ।
ਹੁਣ ਆਇਆ ਸਵਾਦ, ਕਿਵੇਂ ਤੜਫਦੀ ਫਿਰਦੀ ਆ ਆਪਣੀ ਧੀ ਵਾਸਤੇ। ਲੱਭ ਲੋ ਲੱਭ ਲੋ, ਕਿਤੇ ਨਹੀਂ ਮਿਲਣੀ ਤੁਹਾਨੂੰ ਉਹ।
ਅੰਕਲ ਜੀ, ਤੁਹਾਡੇ ਬੱਚੇ ਮੇਰੀ ਕੁੜੀ ਨੂੰ ਲੈ ਕੇ ਆਏ ਨੇ ਇੱਥੇ?
ਨਾ ਪੁੱਤ, ਅੱਜ ਤਾਂ ਸਾਡੇ ਜਵਾਕ ਗਰਮੀ ਦੇ ਮਾਰੇ ਬਾਹਰੇ ਨਹੀਂ ਨਿਕਲੇ।
ਅੱਛਾ ਜੀ।
ਉਹ ਕੀ ਹੋ ਗਿਆ ਪੁੱਤ?
ਆ ਗਏ ਤੁਸੀਂ? ਮਿਲ ਗਈ ਕੁੜੀ? ਗਵਾਂਢੀਆਂ ਦੇ ਘਰੇ ਹੋਣੀ ਆ। ਕਿਹਨਾਂ ਦੇ ਘਰੇ ਸੀ?
ਉਹ ਕਿਸੇ ਦੇ ਘਰੇ ਨਹੀਂ ਹੈਗੀ ਕੁੜੀ, ਮੈਂ ਸਾਰਿਆਂ ਨੂੰ ਪੁੱਛ ਕੇ ਦੇਖ ਲਿਆ।
ਫੇਰ ਮੇਰੀ ਕੁੜੀ ਕਿੱਥੇ ਗਈ? ਪਤਾ ਨਹੀਂ ਕਿਸ ਹਾਲਤ 'ਚ ਹੋਊਗੀ। ਤਾਂ ਇੰਨੀ ਛੋਟੀ ਆ, ਕੁਛ ਬੋਲ ਕੇ ਵੀ ਨਹੀਂ ਦੱਸ ਸਕਦੇ।
ਉਹ ਤੂੰ ਫਿਕਰ ਨਾ ਕਰ, ਮਿਲ ਜੂਗੀ ਉਹ।
ਮੰਮੀ ਜੀ, ਮੈਂ ਤੁਹਾਨੂੰ ਕੁੜੀ ਨੂੰ ਫੜਾਇਆ ਸੀ, ਦੱਸੋ ਮੇਰੀ ਕੁੜੀ ਕਿੱਥੇ ਆ?
ਨੀ ਤੇਰੀ ਹੱਦ ਹੋਈ ਪਈ ਹੈਗੀ, ਜਦੋਂ ਮੈਂ ਕਹੀ ਜਾਂਦੀ ਮੈਂ ਸੁੱਤੀ ਪਈ ਨੂੰ ਇੱਥੇ ਪਾ ਕੇ ਗਈ ਆਂ, ਤੂੰ ਤਾਂ ਐਂ ਕਰਦੀ ਐ ਜਿਵੇਂ ਮੈਂ ਉਹਨੂੰ ਕੁਛ ਕਰਤਾ ਹੋਵੇ।
ਫਿਰ ਕਿੱਥੇ ਗਈ ਮੇਰੀ ਕੁੜੀ? ਮੇਰੀ ਕੁੜੀ ਨੂੰ ਲੱਭ ਕੇ ਲਿਆਓ ਤੁਸੀਂ, ਮੇਰੀ ਕੁੜੀ ਨੂੰ ਲੱਭ ਕੇ ਲਿਆਓ।
ਉਹ ਤੂੰ ਫਿਕਰ ਨਾ ਕਰ, ਮਿਲ ਜੂਗੀ ਕੁੜੀ। ਲੈ ਪਾਣੀ ਪੀ ਲੈ।
ਪਾਣੀ ਕਿਵੇਂ ਪੀ ਲਾਂ? ਮੇਰੀ ਕੁੜੀ ਭੁੱਖੀ ਪਿਆਸੀ ਪਤਾ ਨਹੀਂ ਕਿੱਥੇ ਆ।
ਇਹ ਆਵਾਜ਼ ਕਿੱਥੋਂ ਆਈ ਹੈ?
ਸਟੋਰ ਰੂਮ ਚੋਂ ਆ ਰਹੀ ਆ।
ਮਨਾ, ਜੇ ਇਹਨਾਂ ਨੂੰ ਕੁੜੀ ਲੱਭ ਗਈ, ਇਹਨਾਂ ਨੇ ਤਾਂ ਨਹੀਂ ਛੱਡਣਾ ਮੈਨੂੰ।
ਆਵਾਜ਼ ਤਾਂ ਇਧਰੋਂ ਹੀ ਕਿਤੋਂ ਆ ਰਹੀ ਸੀ।
ਹਾਂ, ਆਵਾਜ਼ ਤਾਂ ਇੱਥੋਂ ਹੀ ਆ ਰਹੀ ਸੀ। ਗੁੜੀਆ,
ਇਹ ਅਲਮਾਰੀ 'ਚ ਕਿਹਨੇ ਰੱਖੀ ਹੈ?
ਮੈਨੂੰ ਪਤਾ ਵੀ ਅਲਮਾਰੀ 'ਚ ਇਹਨੂੰ ਕਿਹਨੇ ਰੱਖਿਆ। ਇਹ ਸਭ ਨਾ ਮੰਮੀ ਦੇ ਕੰਮ ਨੇ। ਉਹ ਮੰਮੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਨਾ ਮੇਰੇ ਤੋਂ ਤੇ ਮੇਰੀ ਕੁੜੀ ਤੋਂ ਪ੍ਰੋਬਲਮ ਆ। ਤੁਸੀਂ ਦੇਖਿਆ ਨਹੀਂ ਸੀ, ਆਪਾਂ ਤਾਂ ਕੁੜੀ ਨੂੰ ਲੱਭ ਰਹੇ ਸੀ ਤੇ ਮੰਮੀ ਕਿੰਨੇ ਬੇਫਿਕਰ ਹੋ ਕੇ ਬੈਠੇ ਸੀ।
ਮੰਮੀ, ਤੁਸੀਂ ਆਹ ਕੰਮ ਨਾ ਚੰਗਾ ਨਹੀਂ ਕੀਤਾ। ਉਹ ਤੁਸੀਂ ਮੇਰੀ ਕੁੜੀ ਨੂੰ ਅਲਮਾਰੀ 'ਚ ਰੱਖਤਾ। ਉਹ ਆਹ ਕਰਦੇ ਹੋਏ ਤੁਹਾਡੀ ਆਤਮਾ ਜਮਾ ਨਹੀਂ ਤੜਪੀ? ਉਹ ਮੰਮੀ, ਪਰਲੇ ਪਾਸੇ ਮੂੰਹ ਕਰਨ ਨਾਲ ਸੱਚ ਨਹੀਂ ਬਦਲ ਸਕਦਾ। ਉਹ ਸਾਫ਼ ਪਤਾ ਲੱਗ ਰਿਹਾ ਕਿ ਤੁਹਾਡੇ ਇਲਾਵਾ ਇਹ ਘਟੀਆ ਹਰਕਤ ਕੋਈ ਨਹੀਂ ਕਰ ਸਕਦਾ।
ਨਾ ਲੱਗ ਗਿਆ ਜਨਾਨੀ ਪਿੱਛੇ ਲੱਗ ਕੇ ਮੈਨੂੰ ਸੁਣਾਉਣ, ਮੈਨੂੰ ਕੀ ਪਤਾ ਅਲਮਾਰੀ 'ਚ ਕੁੜੀ ਕਿੱਥੋਂ ਆਈ ਹੈ। ਨਾਲੇ ਨਾ ਇਹ ਜਾਣ ਬੁੱਝ ਕੇ ਝੂਠ ਬੋਲਦੀ ਐ, ਆਪਣੇ 'ਚ ਫਰਕ ਪਵਾਉਣ ਦੀ ਮਾਰੀ। ਕੀ ਪਤਾ ਕੁੜੀ ਜਾਣ ਕੇ ਐਸੇ ਨਾ ਰੱਖਦੀ ਹੋਣ ਅਲਮਾਰੀ 'ਚ।
ਉਹ ਬੱਸ ਕਰ ਜਾ ਮਾਤਾ, ਬੱਸ ਕਰ ਜਾ। ਹੋਰ ਕਿੰਨਾ ਕੁ ਝੂਠ ਬੋਲੇਂਗੀ ਆਪਣੇ ਗੁਨਾਹ ਛਪਾਉਣ ਵਾਸਤੇ? ਉਹ ਤੇਰਾ ਬੈਰ ਮਨਦੀਪ ਨਾਲ ਸੀਗਾ ਨਾ, ਇਹ ਨਿੱਕੀ ਜਵਾਕੜੀ ਨਾਲ ਤਾਂ ਨਹੀਂ। ਫਿਰ ਇਹਦੇ ਨਾਲ ਕਿਉਂ ਬਦਲੇ ਲੈ ਰਹੀ ਹੈ?
ਹਾਂ ਮੰਮੀ, ਤੁਹਾਡਾ ਮੇਰੇ ਨਾਲ ਵੈਰ ਆ। ਤੁਸੀਂ ਜੋ ਕਰਨਾ ਸੀ ਮੇਰੇ ਨਾਲ ਕਰ ਲੈਂਦੇ। ਆ ਛੋਟੀ ਜਿਹੀ ਜਵਾਕੜੀ ਨੇ ਤੁਹਾਡਾ ਕੀ ਵਿਗਾੜਿਆ ਸੀ? ਉਹ ਤੁਹਾਡੇ 'ਚ ਤਾਂ ਹੁਣ ਇਨਸਾਨੀਅਤ ਨਾਮ ਦੀ ਚੀਜ਼ ਹੀ ਨਹੀਂ ਰਹੀ।
ਹਾਂ, ਨਹੀਂ ਰਹੀ। ਲੱਗਦੀ ਤੂੰ ਮੈਨੂੰ ਬੁਰੀ। ਤੂੰ ਹੀ ਹੈ ਜਿਹੜਾ ਮੇਰੇ ਤੇ ਮੇਰੀ ਕੁੜੀ 'ਚ ਪਵਾੜ ਪਵਾਇਆ। 10 ਮਿੰਟ ਨਹੀਂ ਹੋਏ ਤੇਰੀ ਧੀ ਨੂੰ ਤੇਰੀਆਂ ਅੱਖਾਂ ਤੋਂ ਓਹਲੇ ਹੋਏ, ਤੇਰੀ ਜਾਨ ਨਿਕਲਣ ਨੂੰ ਹੋ ਗਈ। ਨੀ ਕਦੇ ਮੇਰੇ ਬਾਰੇ ਸੋਚਿਆ? ਮੇਰੀ ਧੀ ਨਹੀਂ ਮੇਰੇ ਨਾਲ ਬੋਲਦੀ, ਮੇਰੀ ਕਿੰਨੀ ਆਤਮਾ ਤੜਫਦੀ ਐ।
ਅੱਛਾ, ਤਾਂ ਤੁਸੀਂ ਇਸ ਗੱਲ ਦਾ ਬਦਲਾ ਲੈ ਰਹੇ ਹੋ ਕਿ ਤੁਹਾਡੀ ਧੀ ਤੁਹਾਡੇ ਨਾਲ ਨਹੀਂ ਬੋਲਦੀ। ਉਹ ਤੁਹਾਡੀ ਧੀ ਇਹਦੇ ਕਰਕੇ ਨਹੀਂ, ਤੁਹਾਡੀ ਕਰਤੂਤਾਂ ਕਰਕੇ ਨਹੀਂ ਬੋਲਦੀ। ਨਾਲੇ ਮੰਮੀ, ਤੁਹਾਨੂੰ ਐ ਲੱਗਦਾ ਹੈ ਨਾ ਕਿ ਮਨਦੀਪ ਨੇ ਮੈਨੂੰ ਤੇ ਭੈਣ ਨੂੰ ਤੁਹਾਡੇ ਤੋਂ ਦੂਰ ਕਰਤਾ, ਤੇ ਅੱਜ ਮੈਂ ਆਪ ਆਪਣੀ ਮਰਜ਼ੀ ਨਾਲ ਤੁਹਾਡੇ ਤੋਂ ਦੂਰ ਹੋਣਾ। ਨਾਲੇ ਇਹ ਘਰ ਤੇ ਸਾਰੀ ਜ਼ਮੀਨ ਜਾਇਦਾਦ ਤੁਹਾਨੂੰ ਹੀ ਮੁਬਾਰਕ ਹੋਵੇ। ਉਹ ਜਦੋਂ ਤੁਸੀਂ ਮੇਰੀ ਘਰ ਵਾਲੀ ਨੂੰ, ਮੇਰੇ ਬੱਚੇ ਨੂੰ ਨਹੀਂ ਆਪਣਾ ਸਮਝਦੇ, ਤਾਂ ਮੈਂ ਇੱਥੇ ਰਹਿ ਕੇ ਕੀ ਕਰਾਂਗਾ? ਚੱਲ ਮਨਦੀਪ।
ਨਾ ਤੂੰ ਪਾਗਲ ਹੋ ਗਿਆ, ਕਿੱਥੇ ਜਾਏਗਾ?
ਉਹ ਮੰਮੀ, ਜਿੱਥੇ ਮਰਜ਼ੀ ਜਾਵਾਂ, ਤੈਨੂੰ ਮੇਰੀ ਫਿਕਰ ਕਰਨ ਦੀ ਲੋੜ ਨਹੀਂ। ਅੱਜ ਤੋਂ ਬਾਅਦ ਤਾਂ ਨਹੀਂ ਧਰਦਾ ਮੈਂ ਇੱਥੇ ਪੈਰ।
ਨਾ ਪੁੱਤ, ਐ ਨਾ ਕਰ, ਮੈਨੂੰ ਛੱਡ ਕੇ ਕਿੱਥੇ ਜਾਏਗਾ? ਮੇਰਾ ਤਾਂ ਬੁਢਾਪਾ ਰੁੱਲ ਜਾਊਗਾ।
ਉਹ ਮੰਮੀ, ਇਹ ਤਾਂ ਤੂੰ ਇਹ ਸਭ ਕੁਝ ਕਰਨ ਤੋਂ ਪਹਿਲਾਂ ਸੋਚਣਾ ਸੀਗਾ। ਉਹ ਅੱਜ ਤਾਂ ਤੂੰ ਮੇਰੀ ਨਜ਼ਰਾਂ 'ਚ ਬਿਲਕੁਲ ਗਿਰ ਚੁੱਕੀ ਐ। ਉਹ ਮੈਨੂੰ ਸਮਝ ਨਹੀਂ ਆਉਂਦਾ, ਇੱਕ ਮਾਂ ਦੂਜੀ ਮਾਂ ਨਾਲ ਇਹ ਸਭ ਕੁਝ ਕਿਵੇਂ ਕਰ ਸਕਦੀ ਹੈ?
ਪੁੱਤ, ਮੈਂ ਤਾਂ ਇੱਥੋਂ ਕਿਤੇ 2 ਮਿੰਟ ਵੀ ਦੂਰ ਨਹੀਂ ਹੋਈ ਹੈਗੀ। ਮੈਨੂੰ ਤਾਂ ਫਿਕਰ ਹੋ ਜਾਂਦਾ ਜੇ ਤੂੰ ਘੰਟਾ ਵੀ ਲੇਟ ਹੋ ਜਾਏ, ਤੇ ਅੱਜ ਤੂੰ ਮੈਨੂੰ ਛੱਡਣ ਦੀਆਂ ਗੱਲਾਂ ਕਰਦਾ।
ਉਹ ਮੰਮੀ, ਹੁਣ ਇਹਨਾਂ ਗੱਲਾਂ ਦਾ ਨਾ ਕੋਈ ਫਾਇਦਾ ਨਹੀਂ ਹੈਗਾ। ਉਹ ਤੁਹਾਨੂੰ ਤਾਂ ਆਪਣੀ ਗਲਤੀ ਦਾ ਅਹਿਸਾਸ ਕਦੇ ਹੋਣਾ ਹੀ ਨਹੀਂ ਹੈਗਾ। ਉਹ ਤੁਸੀਂ ਤਾਂ ਇੱਕ ਗਲਤੀ ਤੋਂ ਬਾਅਦ ਦੂਜੀ ਗਲਤੀ ਜਾਣਬੁੱਝ ਕੇ ਕਰਦੇ ਹੋ।
ਹਾਂਜੀ ਮੰਮੀ, ਇਹ ਬਿਲਕੁਲ ਨਾ ਸਹੀ ਕਹਿ ਰਹੇ ਨੇ। ਜਿਸ ਹਿਸਾਬ ਨਾਲ ਤੁਸੀਂ ਮੇਰੀ ਕੁੜੀ ਨੂੰ ਅਲਮਾਰੀ 'ਚ ਬੰਦ ਕੀਤਾ ਸੀ ਨਾ, ਇਹਦਾ ਮਤਲਬ ਤਾਂ ਇਹੀ ਸੀ ਵੀ ਤੁਸੀਂ ਮੇਰੀ ਕੁੜੀ ਨੂੰ ਮਾਰਨਾ ਚਾਹੁੰਦੇ ਸੀ। ਨਾਲੇ ਤੁਹਾਡੀਆਂ ਇਹਨਾਂ ਹਰਕਤਾਂ ਕਰਕੇ ਨਾ ਦੀਪ ਇਹ ਘਰ ਛੱਡ ਕੇ ਦੁਬਾਰਾ ਹੋਸਟਲ ਚਲਿਆ ਗਿਆ।
ਉਹ ਮੰਮੀ, ਜਿੰਨਾ ਜ਼ਰੂਰੀ ਮੇਰੇ ਵਾਸਤੇ ਤੁਸੀਂ ਹੋ ਨਾ, ਓਨੀ ਜ਼ਰੂਰੀ ਮੇਰੇ ਵਾਸਤੇ ਮੇਰੀ ਘਰ ਵਾਲੀ ਹੈ, ਮੇਰਾ ਬੱਚਾ ਹੈ। ਪਰ ਤੁਸੀਂ ਤਾਂ ਇਸ ਚੀਜ਼ ਨੂੰ ਸਮਝਣਾ ਹੀ ਨਹੀਂ ਚਾਹੁੰਦੇ।
ਪਰ ਤੁਸੀਂ ਤਾਂ ਆਪਣੇ ਬਾਰੇ ਸੋਚਦੇ ਹੋ, ਮੇਰੇ ਬਾਰੇ ਤਾਂ ਕੁਝ ਸੋਚਦੇ ਹੀ ਨਹੀਂ। ਨਾਲੇ ਹੋਰ ਫਿਰ ਮੈਂ ਕੀ ਕਰਦੀ? ਕੁਛ ਤਾਂ ਕਰਨਾ ਪੈਣੀ ਸੀ ਇਹਨੂੰ ਸੁਧਾਰਨ ਵਾਸਤੇ।
ਉਹ ਮੰਮੀ, ਸੁਧਰਨ ਦੀ ਲੋੜ ਇਹਨੂੰ ਨਹੀਂ, ਸੁਧਰਨ ਦੀ ਲੋੜ ਤਾਂ ਤੁਹਾਨੂੰ ਹੀ ਹੈ। ਉਹ ਕੀ ਵਿਗਾੜਿਆ ਇਹਨੇ ਤੁਹਾਡਾ? ਕੀ ਬੁਰਾ ਕੀਤਾ ਇਹਨੇ? ਚੱਲ ਮਨਦੀਪ, ਚੱਲੀਏ।
ਜਸਵਿੰਦਰ ਕੁਰੇ, ਜੇ ਤੇਰਾ ਮੁੰਡਾ ਘਰ ਛੱਡ ਕੇ ਚਲੇ ਗਿਆ ਨਾ, ਤਾਂ ਤੇਰੇ ਪਰੇ ਤਾਂ ਆਕੜਾਂ ਹੀ ਰਹਿ ਜਾਣਗੀਆਂ, ਤੈਨੂੰ ਕੋਈ ਪਾਣੀ ਪੁੱਛਣ ਵਾਲਾ ਵੀ ਨਹੀਂ ਹੋਊਗਾ। ਇਹ ਤੋਂ ਪਹਿਲਾਂ ਦੇਰ ਹੋ ਜਾਏ ਨਾ, ਰੋਕ ਲੈ ਆਪਣੇ ਮੁੰਡੇ ਨੂੰ। ਪੁੱਤ, ਤੂੰ ਘਰ ਛੱਡ ਕੇ ਨਾ ਜਾ, ਮੈਂ ਨਹੀਂ ਤੇਰੇ ਬਿਨਾਂ ਰਹਿ ਸਕਦੀ, ਮੈਂ ਮਰ ਜੂੰਗੀ ਤੇਰੇ ਬਿਨਾਂ। ਆ ਦੇਖ ਪੁੱਤ, ਤੇਰੇ ਮੂਹਰੇ ਹੱਥ ਜੋੜ ਕੇ ਮਾਫੀ ਮੰਗਦੀ ਹੈਗੀ। ਮਨਦੀਪ ਪੁੱਤ, ਤੂੰ ਹੀ ਰੋਕ ਲੈ ਇਹਨੂੰ, ਜੇ ਤੇਰਾ ਆਖੇ ਹੀ ਮੰਨ ਲੈ। ਪੁੱਤ, ਮੈਂ ਮੰਨਦੀ ਆ ਵੀ ਕੁੜੀ ਦਾ ਘਰ ਮੇਰੇ ਪੈਰੋਂ ਖਰਾਬ ਹੋਇਆ, ਸਿਰਫ ਇੱਕ ਮੇਰੀ ਜਿੱਦ ਕਰਕੇ ਤੇ ਮੇਰੀ ਆਕੜ ਕਰਕੇ। ਨਾਲੇ ਪੁੱਤ, ਮੈਨੂੰ ਤਾਂ ਇਹ ਹੁੰਦਾ ਸੀ ਵੀ ਮੇਰੇ ਜਵਾਕ ਮੇਰੇ ਵੱਸ 'ਚ ਰਹਿਣ, ਮੇਰੀ ਸੁਣਨ। ਜਦੋਂ ਕਿਸੇ ਦੀ ਹੋਰ ਸੁਣਦੇ ਸੀ ਨਾ, ਮੈਥੋਂ ਜਰਿਆ ਨਹੀਂ ਸੀ ਜਾਂਦਾ।
ਉਹ ਮੰਮੀ, ਕਿਉਂ ਡਰਾਮੇ ਕਰਦੀ ਐ? ਮੈਨੂੰ ਤੇਰੇ ਤੇ ਪੂਰਾ ਯਕੀਨ ਨਹੀਂ ਹੈਗਾ। ਉਹ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਨਾ ਦਿਲ ਤੋਂ ਨਹੀਂ ਹੋਇਆ। ਤੂੰ ਮੈਨੂੰ ਘਰੋਂ ਜਾਣ ਤੋਂ ਨਹੀਂ ਰੋਕ ਸਕਦੀ।
ਪੁੱਤ, ਮੈਂ ਸੱਚ ਬੋਲਦੀ ਆ, ਮੈਨੂੰ ਦਿਲੋਂ ਅਹਿਸਾਸ ਹੈ ਆਪਣੀ ਗਲਤੀ ਦਾ। ਨਾਲੇ ਪੁੱਤ, ਤੈਨੂੰ ਮੈਂ ਕਿਵੇਂ ਯਕੀਨ ਦਿਵਾਵਾਂ ਵੀ ਮੈਂ ਸੱਚ ਬੋਲਦੀ ਆ? ਤੂੰ ਹੀ ਦੱਸ ਦੇ।
ਚੱਲ ਕਰ ਲੈਣਾ ਮੰਮੀ ਯਕੀਨ, ਮੈਨੂੰ ਪਹਿਲਾਂ ਆ ਦੱਸ, ਜਿਹੜੀ ਪਿੱਛੇ ਜੇ ਤੇਰੀ ਛਾਪ ਗੁੰਮ ਹੋਈ ਸੀ, ਉਹ ਤੂੰ ਲੁਕੋਈ ਸੀ ਜਾਂ ਇਹਦੀ ਭੈਣ ਨੇ ਚੋਰੀ ਕੀਤੀ ਸੀ?
ਪੁੱਤ, ਉਹ ਛਾਪ ਇਹਦੀ ਭੈਣ ਨੇ ਨਹੀਂ ਸੀ ਚੋਰੀ ਕੀਤੀ, ਉਹ ਛਾਪ ਤਾਂ ਮੈਂ ਲੁਕੋਈ ਸੀ ਉਹਨੂੰ ਭਜਾਉਣ ਖਾਤਰ, ਕਿਉਂਕਿ ਪੁੱਤ ਮੈਨੂੰ ਆਏ ਸੀ ਵੀ ਜੇ ਉਹ ਇੱਥੋਂ ਜਾਊਗੀ ਤਾਂ ਇਹ ਉੱਠ ਕੇ ਬੈੱਡ ਤੋਂ ਕੰਮ ਕਰੂਗੀ। ਪੁੱਤ, ਮੈਨੂੰ ਮਾਫ ਕਰ ਦੇ।
ਉਹ ਮੰਮੀ, ਮਾਫੀ ਮੰਗਣ ਦੀ ਲੋੜ ਨਾ ਮੈਥੋਂ ਨਹੀਂ ਹੈਗੀ, ਮਾਫੀ ਮੰਗਣ ਦੀ ਲੋੜ ਤੁਹਾਨੂੰ ਉਹ ਤੋਂ ਹੈਗੀ। ਉਹ ਜਿਹਨੂੰ ਨਾ ਤੁਸੀਂ ਬਿਨਾਂ ਗਲਤੀ ਤੇ ਇਲਜ਼ਾਮ ਲਾ ਕੇ ਘਰੋਂ ਬਾਹਰ ਕੱਢਤਾ, ਉਹ ਅਗਲੀ ਮੁੜ ਕੇ ਨਹੀਂ ਆਈ ਇੱਥੇ।
ਪੁੱਤ, ਜੇ ਤੂੰ ਕਹਿਣਾ ਨਾ ਵੀ ਮੈਂ ਉਹ ਤੋਂ ਮਾਫੀ ਮੰਗਾ, ਮੈਂ ਉਹਦੇ ਘਰੇ ਜਾ ਕੇ ਮਾਫੀ ਮੰਗਿਆਉਂਗੀ। ਮਨਦੀਪ, ਤੂੰ ਇਹਨੂੰ ਪੁੱਤ ਜਾਣ ਤੋਂ ਰੋਕ ਲੈ।
ਸੁਣਿਓ ਜੀ, ਹੁਣ ਜਦੋਂ ਮੰਮੀ ਨੇ ਆਪਣੀ ਗਲਤੀ ਦੀ ਮਾਫੀ ਮੰਗ ਹੀ ਲਈ, ਮੈਨੂੰ ਲੱਗਦਾ ਵੀ ਤੁਹਾਨੂੰ ਮੰਮੀ ਨੂੰ ਮਾਫ ਕਰ ਦੇਣਾ ਚਾਹੀਦਾ।
ਪੁੱਤ, ਮੰਨ ਜਾ ਤੂੰ, ਹਾੜੇ ਪੁੱਤ, ਮੰਨ ਜਾ ਤੂੰ।
ਠੀਕ ਹੈ ਮੰਮੀ, ਪਰ ਅੱਜ ਤੋਂ ਬਾਅਦ ਨਾ ਤੁਹਾਡੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਜਿਹਦਾ ਕਰਕੇ ਮੈਂ ਤੁਹਾਡੇ ਤੋਂ ਹਮੇਸ਼ਾ ਲਈ ਦੂਰ ਹੋ ਜਾਂ।
ਤੇਰੀ ਸਹੁੰ ਪੁੱਤ, ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦੀ, ਤੇ ਜੇ ਮੈਂ ਗਲਤੀ ਕਰ ਲਈ ਨਾ, ਤੂੰ ਜੋ ਮੈਨੂੰ ਸਜ਼ਾ ਦੇਂਗਾ ਨਾ, ਮੈਨੂੰ ਮਨਜ਼ੂਰ ਹੈ। ਨਾਲੇ ਪੁੱਤ, ਤੂੰ ਵੀ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਹੁਤ ਦੁਖੀ ਕੀਤਾ ਹੈਗਾ। ਅੱਗੇ ਤੋਂ ਇਹੋ ਜਿਹਾ ਕੁਝ ਨਹੀਂ ਕਰਦੀ। ਚਲੋ ਆ ਜਾਓ, ਅੰਦਰ ਆ ਜਾਓ। ਲੈ ਪੁੱਤ, ਮੈਨੂੰ ਫੜਾ ਦੇ ਮੇਰੀ ਪੋਤੀ ਨੂੰ, ਅਸੀਂ ਤਾਂ ਨਾ ਸਹੇਲੀਆਂ ਵਾਂਗੂ ਖੇਡਿਆ ਕਰਾਂਗੇ। ਆ ਜਾ ਮੇਰਾ ਪੁੱਤ।
ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਕਿੱਦਾਂ ਜੀ? ਉਮੀਦ ਆ ਸਾਰੇ ਜਾਣੇ ਠੀਕ ਹੋਵੋਗੇ ਜੀ। ਤੇ ਅੱਜ ਤੁਸੀਂ Nuh Da Japa ਸੀਰੀਜ਼ ਦਾ ਐਂਡਲਾ ਪਾਰਟ ਦੇਖਿਆ, ਉਮੀਦ ਹੈ ਕਿ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਣਾ। ਸੋ ਜਿੰਨੇ ਵੀ ਅਸੀਂ ਐਪੀਸੋਡ ਪਾਏ ਨੇ, ਤੁਸੀਂ ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ। ਤੇ ਇਹ ਇੱਕ ਇਹੋ ਜਿਹੀ ਸੀਰੀਜ਼ ਸੀ ਜਿਹਦੇ ਵਿੱਚ ਸੱਸ ਨੂੰਹ ਦੀ ਬਣਦੀ ਨਹੀਂ ਹੈਗੀ, ਕਿ ਮਤਲਬ ਸੱਸ ਨੂੰ ਇਦਾਂ ਹੈਗਾ ਵੀ ਨੂੰਹ ਤੇ ਵੀ ਮੇਰਾ ਰਾਜ ਚੱਲੇ, ਧੀ ਦੇ ਘਰੇ ਜੋ ਹੋ ਰਿਹਾ ਉਹ ਵੀ ਮੇਰੇ ਹਿਸਾਬ ਨਾਲ ਚੱਲੇ। ਤਾਂ ਇਹ ਸੀਰੀਜ਼ ਦੇ ਐਂਡ ਵਿੱਚ ਜੋ ਗੱਲਾਂ ਸੀ ਉਹ ਸਾਰੀਆਂ ਸੋਲਵ ਹੋ ਚੁੱਕੀਆਂ ਨੇ। ਸੋ ਇਹ ਮਤਲਬ ਕਿ ਬਹੁਤ ਜ਼ਿਆਦਾ ਇਮੋਸ਼ਨਲ ਵੀ ਸੀਗੀ, ਥੋੜੇ ਜਿਹੇ ਸਸਪੈਂਸ ਵੀ ਸੀ, ਥੋੜੀ ਸੀ ਚਟਪਟੀ ਵੀ ਸੀਗੀ। ਸੋ ਜਿਹੜੀ ਨੈਕਸਟ ਸੀਰੀਜ਼ ਆਉਣ ਵਾਲੀ ਹੈ ਨਾ ਜੀ, ਉਹ ਬਹੁਤ ਇਮੋਸ਼ਨਲ ਆ, ਉਹ ਤੁਹਾਡੇ ਦਿਲਾਂ ਦੇ ਕਰੀਬ ਹੋਊਗੀ ਬਿਲਕੁਲ। ਤੇ ਇੱਕ ਗੱਲ ਹੋਰ, ਸਾਨੂੰ ਨਾ ਇਸ ਸੀਰੀਜ਼ 'ਚ ਹਮੇਸ਼ਾ ਬਹੁਤ ਵਧੀਆ ਕਮੈਂਟ ਆਏ ਨੇ ਤੇ ਕੁਝ ਕਮੈਂਟ ਮੰਮੀ ਦੇ ਵਿਰੁੱਧ ਵੀ ਆਏ ਨੇ, ਕਿਉਂਕਿ ਮੰਮੀ ਦਾ ਜੋ ਰੋਲ ਸੀ ਉਹ ਨੈਗੇਟਿਵ ਸੀਗਾ ਤੇ ਮਤਲਬ ਕਿ ਆਏ ਆ ਬੁੱਢੀ, ਆਏ ਆ ਬੁੜੀ, ਆਏ ਆ ਬੁੜੀ ਆਏ ਆ। ਇੱਕ ਗੱਲ ਆ ਜੀ, ਇਹਦੇ ਵਿੱਚ ਜੋ ਕਰੈਕਟਰ ਹੁੰਦਾ ਉਹ ਅਸਲ ਜ਼ਿੰਦਗੀ 'ਚ ਉਹੋ ਜਿਹਾ ਨਹੀਂ ਹੁੰਦਾ। ਇੱਕ ਸਾਨੂੰ ਕਮੈਂਟ ਇਹ ਹੈ ਵੀ ਇਹ ਬੁੜੀ ਅਸਲ ਜ਼ਿੰਦਗੀ 'ਚ ਵੀ ਇਹੋ ਜਿਹੀ ਆ। ਨਹੀਂ ਜੀ, ਬਿਲਕੁਲ ਨਹੀਂ, ਅਸਲ ਜ਼ਿੰਦਗੀ 'ਚ ਇਹ ਇਹੋ ਜਿਹੇ ਨਹੀਂ ਹੈਗੇ। ਜਦੋਂ ਇਹ ਅਸੀਂ ਇੱਕ ਸੀਰੀਜ਼ ਬਣਾਉਂਦੇ ਆ, ਜਿਹਨੂੰ ਜਿਹੜਾ ਕਰੈਕਟਰ ਦਿੰਨੇ ਆ ਉਹਨੂੰ ਉਸ ਕਰੈਕਟਰ 'ਚ ਡੁੱਬਣਾ ਪੈਂਦਾ, ਤਾਂ ਹੀ ਤੁਹਾਡੇ ਅੱਗੇ ਜਿਹੜੀ ਪਰਫਾਰਮੈਂਸ ਆ ਉਹ ਵਧੀਆ ਆਊਗੀ। ਸੋ ਜੋ ਨੈਕਸਟ ਸੀਰੀਜ਼ ਆਣੀ ਹੈ ਜੀ, ਉਹ ਅਸੀਂ ਛੇਤੀ ਹੋਈ ਅਨਾਉਂਸ ਕਰਾਂਗੇ ਕਿ ਕਿਹੜੀ ਆਣੀ ਆ। ਉਹਨੂੰ ਵੀ ਤੁਸੀਂ ਉਦਾਂ ਹੀ ਪਿਆਰ ਦੇਣਾ ਜਿੱਦਾਂ ਇਹ ਸੀਰੀਜ਼ ਨੂੰ ਦਿੱਤਾ ਜੀ। ਸੋ ਉਮੀਦ ਕਰਦੇ ਹਾਂ ਕਿ ਇਹ ਸੀਰੀਜ਼ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ ਤੇ ਫਿਰ ਮਿਲਦੇ ਹਾਂ ਨੈਕਸਟ ਸੀਰੀਜ਼ 'ਚ। ਸਤਿ ਸ਼੍ਰੀ ਅਕਾਲ ਜੀ।